ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਭਿੰਦੇ ਦੇ ਘਰੋਂ ਆਪਾਂ ਦੋ ਨਗ ਦਿਖਾਵਾਂਗੇ। ਦੋਨੇ ਵਹਿੜਾਂ ਮਿੱਤਰੋ ਚੰਗੀਆਂ ਨੇ ਦੋਨੇ। ਫੇਰ ਆਪਾਂ ਕਹਿੰਦੇ ਮਿੱਤਰੋ ਵਹਿੜਾਂ ਚੰਗੀਆਂ ਚੰਗੀਆਂ ਨੇ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਸੂਣ ਦੇ ਵਿੱਚ ਬਾਕੀ ਨੇ, ਕੀ ਕੀ ਮਿੱਤਰੋ ਰੇਟ ਆ। ਬੇਫਿਕਰ ਹੋ ਕੇ ਤੁਸੀਂ ਮਿੱਤਰੋ ਦੋਨਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਨਗ ਪਸੰਦ ਆਉਂਦਾ ਤਾਂ ਸੌਦਾ ਕਰ ਸਕਦੇ ਹੋ। ਕੱਦ ਕਾਠ ਮਿੱਤਰੋ ਫੁੱਲ ਆ, ਬੇਲ ਦੋਨਾਂ ਦੀ ਫੁੱਲ ਆ, ਕੋਈ ਛੋਟੀਆਂ ਮੰਨ ਕੇ ਨਾ ਮਿੱਤਰੋ ਆਇਓ। ਤੇ ਦੋਨੇ ਐਚ ਐਫ ਵਹਿੜਾਂ ਨੇ। ਹਾਂਜੀ ਬਾਈ ਭਿੰਦੇ, ਕੀ ਹਾਲ ਹੈ?
ਵਧੀਆ ਡਾਕਟਰ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਹੋ ਠੀਕ ਹੈ?
ਵਧੀਆ ਬਾਈ।
ਪਿੰਡ ਆਪਣਾ ਹੈਗਾ ਰਮਾਣਾ ਜੀਤ ਸਿੰਘ ਵਾਲਾ, ਇਹ ਬਾਜੇਖਾਨੇ ਤੋਂ,
ਹਾਂਜੀ, ਬਾਜੇਖਾਨੇ ਤੋਂ ਹੈਗਾ ਸੱਤ ਅੱਠ ਕਿਲੋਮੀਟਰ, ਜੀਤਾ ਸਾਨੂੰ ਹੈਗਾ ਤਿੰਨ ਕਿਲੋਮੀਟਰ ਟੋਲ, ਤਿੰਨ ਕਿਲੋਮੀਟਰ।
ਜੀਤਾ ਟੋਲ ਪਲਾਜ਼ੇ ਤੋਂ ਤਿੰਨ ਕਿਲੋਮੀਟਰ ਹੈ।
ਹਾਂਜੀ, ਭਗਤਾ ਆਊਗਾ ਬਾਰਾਂ ਤੇਰਾਂ ਕਿਲੋਮੀਟਰ।
ਭਗਤਾ ਠੀਕ ਹੈ, ਨਥਾਣਾ ਵੀ ਹੋਊ ਦਸ ਬਾਰਾਂ ਹਨਾ, ਵਿਚਾਲੇ ਜੇ ਹੁੰਦਾ ਇਹ।
ਹਾਂ, ਦਸ ਬਾਰਾਂ ਨਥਾਣਾ ਹੋਊਗਾ। ਹਾਂ, ਸੈਂਟਰ ਜੇ ਚ ਆਉਂਦਾ ਬਾਈ।
ਠੀਕ ਹੈ,
ਭਗਤਾ ਨੇੜੇ ਆ, ਜੈਤੋ ਨੇੜੇ ਆ ਤੇ ਇਧਰੋਂ ਗੋਨਿਆਣਾ ਮੰਡੀ।
ਓਕੇ। ਹੁਣ ਆਪਾਂ ਗੱਲ ਕਰਦੇ ਆਂ ਪਹਿਲੇ ਨੰਬਰ ਤੇ ਵੱਡੇ ਕੱਦ ਕਾਠ ਵਾਲੀ, ਸੋਹਣੇ ਕੱਦ ਕਾਠ ਵਾਲੀ ਹੈ ਨਾ।
ਹਾਂਜੀ
ਇਹ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਰਹਿੰਦੇ ਨੇ?
ਹਾਂਜੀ, ਇਹ ਲੈ ਜੀ ਕੋਈ ਪੰਜ ਚਾਰ ਦਿਨ, ਬਹੁਤ ਚੰਗੀ ਵਹਿੜ ਆ ਗਿਆ ਇਹ ਢਿੱਲ।
ਠੰਡੀ ਸੀਲ ਫੁੱਲ ਆ ਹਨਾ,
ਮੈਂ ਕਿਹਾ ਭਾਵੇਂ ਜਵਾਕ ਚੋਈ ਜਾਣ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਨਜ਼ਾਰਾ ਆਜੂ।
ਹਾਂ,
ਠੀਕ ਹੈ, ਰੇਟ ਕੀ ਕਰਤਾ ਜੀ? ਜਾਇਜ਼ ਜਾਇਜ਼ ਕਰੀ ਮਾੜਾ ਜਿਹਾ।
ਰੇਟ ਬਈ ਇਹਦਾ ਪਝੱਤਰ ਹਜ਼ਾਰ ਰੁਪਇਆ, ਬਹੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ ਬੱਚੀ।
ਰੇਟ ਪਝੱਤਰ ਬਹੱਤਰ ਦੀ ਦੇਣੀ ਆ।
ਹਾਂ, ਬਹੱਤਰ ਦੀ ਦੇ ਦਾਂਗੇ।
ਤੋਰ ਤੋਰੋ ਇਹਨੂੰ ਇੱਕ ਵਾਰੀ ਖੋਲ ਕੇ ਤੋਰ ਕੇ ਦਿਖਾ ਦਿਓ। ਸੋ ਦੋਨੇ ਮਿੱਤਰੋ ਵਹਿੜਾਂ ਚੰਗੀਆਂ ਨੇ, ਬੇਫਿਕਰ ਹੋ ਕੇ ਤੁਸੀਂ ਜਿਹੜਾ ਤੁਹਾਨੂੰ ਨਗ ਪਸੰਦ ਆਉਂਦਾ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਪਿੰਡ ਫੇਰ ਕਹਿੰਦੇ ਰਮਾਣਾ ਅਜੀਤ ਸਿੰਘ ਵਾਲਾ, ਇਹ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਇੱਧਰਲੇ ਪਾਸੋਂ ਪਹਿਲਾ ਪਿੰਡ ਹੈ ਤੇ ਨਾਲ ਹੀ ਮਿੱਤਰੋ ਬਠਿੰਡਾ ਜ਼ਿਲ੍ਹੇ ਦਾ ਪਿੰਡ ਆ, ਜਿਵੇਂ ਮਲੂਕਾ ਕੋਠਾ, ਉਹ ਨਾਲ ਵਾਲੇ ਪਿੰਡ ਬਠਿੰਡੇ ਜ਼ਿਲ੍ਹੇ 'ਚ ਆ ਮਿੱਤਰੋ। ਤੁਰਦੀ ਦਾ ਹਵਾਨਾ ਦੇਖ ਸਕਦੇ ਹੋ, ਤੋਰ ਦੇਖ ਸਕਦੇ ਹੋ, ਬਹੁਤ ਸੋਹਣੀ ਚੰਗਾ ਹਵਾਨਾ। ਸੂਣ ਤੇ ਫੇਰ ਆਪਾਂ ਕਹਿਣਾ ਵੀ ਬਿਲਕੁਲ ਨੇੜੇ ਆ, ਸੜਕ ਤੇ ਵਿਚਾਲੇ ਖੜੀ ਆ ਮਿੱਤਰੋ, ਕੋਈ ਵੀ ਸਮੱਸਿਆ ਨਹੀਂ ਮੰਨ ਮੰਨਦੀ, ਨਾਲੇ ਮਸ਼ੀਨਰੀ ਬੇਹਿਸਾਬੀ ਲੰਘ ਰਹੀ ਆ।
ਸੀਲ ਤਾਂ ਇੰਨੀ ਆ ਬਾਈ, ਭਾਵੇਂ ਸੜਕ ਤੇ ਬੈਠਾ ਬੰਦਾ ਚੋਈ।
ਫੁੱਲ ਕੱਦ ਹੈ, ਫੁੱਲ ਬੇਲ ਆ ਮਿੱਤਰੋ। ਦੂਜੇ ਸੂਏ ਬਾਈ ਕਹਿੰਦਾ ਵੀ ਸੂਣੀ ਹੈ ਤੇ ਇੱਕ ਦੋ ਦਿਨ ਹੀ ਮੇਰਾ ਅੰਦਾਜ਼ਾ ਵੀ ਲਊਗੀ ਹੋ ਸਕਿਆ, ਕਿਉਂਕਿ ਬਿਲਕੁਲ ਹਵਾਨਾ ਭਰੀ ਖੜੀ ਹੈ ਤੇ ਤਿਆਰੀਆਂ ਦੇ ਵਿੱਚ ਹੈ। ਦੁੱਧ ਸਤਾਰਾਂ ਅਠਾਰਾਂ ਲੀਟਰ ਮਿੱਤਰੋ ਇਹਨੇ ਖੁੱਲ੍ਹਾ ਕਰ ਦੇਣਾ। ਅੱਗੇ ਤੁਹਾਡੀ ਸਮਝ ਹੈ, ਤੁਹਾਡੀ ਸੇਵਾ ਦੇ ਮਿੱਤਰੋ।
ਬਾਈ ਮਾਲਕਾਂ ਨੇ ਦੁੱਧ ਆਪਾਂ ਨੂੰ ਅਠਾਰਾਂ ਉੱਨੀ ਕਿਲੋ ਦੱਸਿਆ, ਵੀਹ ਤੋਂ ਬਾਹਰ ਦੇਊ ਕਰਮ ਵਾਲੀ ਦੁੱਧ।
ਹਾਂਜੀ,
ਤੇ ਬਾਕੀ ਅਗਲੇ ਨੇ
ਚਲੋ ਆਪਾਂ ਆਪਾਂ ਅਠਾਰਾਂ ਆਪਾਂ ਅਠਾਰਾਂ ਕੁ ਮੰਨ ਕੇ ਚੱਲ ਗਏ।
ਬਾਕੀ ਦਾ ਬੱਠਲ ਦੇ ਦੁੱਧ ਦੇਣਾ ਬਾਈ ਹੈ।
ਹਾਂ, ਦੇਣਾ ਤਾਂ ਮੰਨ ਲਾ ਖੁਰਾਕ ਨੇ ਹਨਾ।
ਹਾਂ
ਤੇ ਰੇਟ ਫੇਰ ਕਹਿੰਦੇ ਪਝੱਤਰ ਕਰਤਾ, ਬਹੱਤਰ ਦੀ ਦੇਣੀ ਆ ਹਨਾ।
ਹਾਂ, ਮਾਨਤਾਨ ਕਰ, ਕੋਈ ਗੱਲ ਨਹੀਂ ਬਾਈ।
ਤੇ ਦੂਜੇ ਨੰਬਰ ਤੇ ਇਹਦਾ ਵੀ ਦੂਜਾ, ਇਹਦੇ ਕਿੰਨੇ ਕੁ ਦਿਨ?
ਇਹ ਵੀ ਦੂਜਾ ਸੂਆ ਬਾਈ, ਬਹੁਤ ਸੀਲ ਸਾਊ ਆ ਬਾਈ, ਢੱਲਵਾਲ ਬਹੁਤ ਪਈ ਆ, ਜਿਵੇਂ ਬੰਦਾ ਮਰਜੀ ਚੋਈ ਚੱਲੇ, ਮੁੱਠੀ ਵਾਲਾ ਥਣ ਗਾ, ਉਹ ਚੱਕ ਲੈਂਦੀ ਆ ਕਰਮ ਵਾਲੀ।
ਠੀਕ ਹੈ, ਠੀਕ ਹੈ, ਓਕੇ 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 ਓਕੇ,
ਇਧਰੋਂ ਵਿਖਾ ਡਾਕਟਰ ਮਾੜਾ ਜਿਹਾ, ਮਗਰੋਂ ਇਕੱਠੀ ਜਿਹੀ ਹੋਈ ਖੜੀ ਆ,
ਠੀਕ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੋਲ ਦਿੰਦੇ ਹਾਂ।
ਝੋਲੀ ਝਾਲੀ ਵੇਖ, ਥਣ ਥਣ ਬਹੁਤ ਸੋਹਣਾ ਹੈਗਾ।
ਝੋਲੀ ਇਹਦੀ ਵੀ ਚੰਗੀ ਹੈ ਹਨਾ। ਤੇ ਸੂਆ ਦੂਜਾ, ਇਹ ਕਿੰਨੇ ਕੁ ਦਿਨ ਲਊਗੀ?
ਦੂਜਾ ਸੂਆ ਬਾਈ, ਇਹ ਬਸ ਦੋ ਚਾਰ ਦਿਨ ਹੀ ਇਹ ਲਊ ਬਈ, ਬਾਹਲੇ ਨਹੀਂ ਲੈਂਦੀ। ਜਾਲੇ ਜੇ ਮਾਰੀ ਹੈ।
ਬਸ ਤਿਆਰੀ ਸਮਝੋ, ਤਿਆਰੀ ਆ।
ਹਾਂ, ਜਾਲੇ ਜੇ ਮਾਰੀ ਜਾਂਦੀ ਆ।
ਸੁਰਤੀ ਦਾ ਹਵਾਨਾ ਇਹਦਾ ਵੀ ਦੇਖੋ, ਥਣ ਮਿੱਤਰੋ ਚੰਗਾ, ਕੱਦ ਕਾਠ ਇਹਦਾ ਵੀ ਚੰਗਾ, ਕੋਈ ਛੋਟੀ ਮੰਨ ਕੇ ਨਾ ਆਇਓ। ਠੰਡੀ ਸੀਲ ਮਿੱਤਰੋ ਇਹ ਵੀ ਫੁੱਲ ਬਟਾ ਫੁੱਲ।
ਜਮਾਂ ਬਾਈ ਯਾਰ ਇੱਥੇ ਹੀ ਬਹਿ ਜੇ ਬੰਦਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ
ਸੜਕ ਤੇ ਨਾਲੇ ਪੁੱਠੇ ਪਾਸੇ ਬੈਠਾ ਬਾਈ।
ਹਾਂ, ਚਲੋ ਤੇ ਲੈ ਚਲੋ ਅੰਦਰ ਇਹਨੂੰ ਵੀ। ਇਹਦਾ ਰੇਟ ਫਿਰ ਕੀ ਕਰਦਾ ਜੀ?
ਇਹਦਾ ਰੇਟ ਬਾਈ ਪੈਂਹਠ ਹਜ਼ਾਰ ਰੁਪਿਆ।
ਪੈਂਹਠ ਹਜ਼ਾਰ, ਓਕੇ।
ਸਤਾਰਾਂ ਅਠਾਰਾਂ ਕਿਲੋ ਦੁੱਧ ਖੁੱਲਾ ਪਾ ਦੂ ਇਹ ਵੀ।
ਹਾਂ, ਦੋਨੇ ਨਗ ਫੇਰ ਮਿੱਤਰੋ ਆਪਾਂ ਕਹਿੰਦੇ ਵੀ ਚੰਗੇ ਆ, ਜਿਹੜਾ ਵੀ ਨਗ ਮਿੱਤਰੋ ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਅੱਸੀ ਪੰਜ ਬਿਆਲੀ ਜੀ ਤੇ ਬਿਆਲੀ ਚਾਰ ਸੌ।
ਹਾਂਜੀ, ਅੱਸੀ ਪੰਜ ਬਿਆਲੀ ਤੇ ਬਿਆਲੀ ਚਾਰ ਸੌ, ਪਿੰਡ ਰਮਾਣਾ ਅਜੀਤ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ।
ਹਾਂਜੀ ਹਾਂਜੀ।